ਗੁਰੂ ਘਰ ਦਾ ਗੋਲਾ ਜੀ ਔਰ ਗੁਰੂ ਘਰ ਦਾ ਝਾੜੂ ਬਰਦਾਰ ਹੋਣ ਦੇ ਨਾਤੇ ਗੁਰੂ ਘਰ ਦੇ ਕੂਕਰ ਦੇ ਰੂਪ 'ਚ ਮੈਂ ਦਾਸ ਆਪਦੇ ਆਪ ਨੂੰ ਵੇਖਦਾ। ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਆਪ ਦੀ ਜਿਹੜੀ ਫਰਿਆਦ ਹੈ, ਬੇਨਤੀ ਹੈ, ਅਰਜ਼ੋਈ ਹੈ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਦੇ ਰੂਪ 'ਚ ਵੀ ਜਿੰਨੀ ਸੋਝੀ ਹੈ ਤੇ ਲਿਖਤੀ ਤੌਰ ਤੇ ਵੀ ਦਾਸ ਅੱਜ ਹਾਜ਼ਰ ਹੋ ਕੇ ਦੇ ਕੇ ਚੱਲਿਆ। ਇਹ ਜਿਹੜੀਆਂ ਵਜ਼ੀਰੀਆਂ ਵਜ਼ੂਰੀਆਂ ਹੈ, ਉਹ ਕੋਈ ਸਾਡੀ ਲਿਆਕਤ ਨਹੀਂ, ਉਹ ਵੀ ਗੁਰੂ ਦੀ ਬਖਸ਼ਿਸ਼ ਨਾਲ ਹੀ ਸਾਨੂੰ ਮਿਲਦੀ ਔਰ ਅਸੀਂ ਖਿਨ ਖਿਨ ਭੁੱਲਣਹਾਰ ਹਾਂ, ਨਿਮਾਣੇ ਹਾਂ, ਨਾਚੀਜ਼ ਹਾਂ, ਗੁਨੇਗਾਰ ਹਾਂ, ਨੂਨ ਹਰਾਮੀ ਹਾਂ। ਸਭ ਤੋਂ ਨਿਮਾਣਾ ਨਾਚੀਜ਼ ਸੇਵਕ ਹੋਣ ਦੇ ਨਾਤੇ ਦਾਸ ਹਰ ਹੁਕਮ ਸਿਰ ਮੱਥੇ ਪ੍ਰਵਾਨ ਕਰਦਾ ਜੀ। ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰਦੇ ਆ ਕਿ ਗੁਰੂ ਕੋਲ, ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ। ਐਵੇਂ ਕੋਈ ਚੁਸਤ ਚਲਾਕੀਆਂ ਇਸ ਦਰ ਨਾਲ ਕਰੂਗਾ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ, ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ। ਜੀ ਫਤਿਹ ਜੀ। ਦਾਸ ਗੁਰੂ ਘਰ ਦਾ ਗੋਲਾ ਜੀ ਔਰ ਗੁਰੂ ਘਰ ਦਾ ਝਾੜੂ ਬਰਦਾਰ ਹੋਣ ਦੇ ਨਾਤੇ ਗੁਰੂ ਘਰ ਦੇ ਕੂਕਰ ਦੇ ਰੂਪ 'ਚ ਮੈਂ ਦਾਸ ਆਪਦੇ ਆਪ ਨੂੰ ਵੇਖਦਾ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਦਾ ਜੋ ਆਦੇਸ਼ ਸੀ, ਹੁਕਮ ਸੀ ਕਿ ਜਿਹੜੇ 2007 ਤੋਂ 17 'ਚ ਪੰਜਾਬ ਸਰਕਾਰ 'ਚ ਕੈਬਨਿਟ ਦੇ ਵਜ਼ੀਰ ਰਹੇ ਆ, ਉਹ ਆਪ ਦਾ ਆ ਕੇ ਇੱਥੇ ਸਪਸ਼ਟੀਕਰਨ ਦੇਣ। ਅਕਾਲ ਤਖਤ ਸਾਹਿਬ ਦਾ ਆਦੇਸ਼ ਮੰਨਦਿਆਂ ਦਾਸ ਅੱਜ ਇੱਥੇ ਗੁਰੂ ਦੇ ਚਰਨਾਂ 'ਚ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਦੇ ਚਰਨਾਂ 'ਚ ਹਾਜ਼ਰ ਨਾਜ਼ਰ ਉਹਨਾਂ ਨੂੰ, ਉਹਨਾਂ ਦੇ ਚਰਨ ਪਰਸ ਕੇ, ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸ ਕੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਚਰਨ ਪਰਸ ਕੇ ਦਾਸ ਅੱਜ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਆਪ ਦੀ ਜਿਹੜੀ ਫਰਿਆਦ ਹੈ, ਬੇਨਤੀ ਹੈ, ਅਰਜ਼ੋਈ ਹੈ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਦੇ ਰੂਪ 'ਚ ਵੀ ਜਿੰਨੀ ਸੋਝੀ ਹੈ ਤੇ ਲਿਖਤੀ ਤੌਰ ਤੇ ਵੀ ਦਾਸ ਅੱਜ ਹਾਜ਼ਰ ਹੋ ਕੇ ਦੇ ਕੇ ਚੱਲਿਆ। ਨਹੀਂ, ਇੱਕ ਤੁਸੀਂ ਸ਼ਾਇਦ ਦਾਸ ਦੀ ਭਾਵਨਾ ਨਹੀਂ ਸਮਝ ਸਕੇ ਜੀ। ਦੁਨਿਆਵੀ, ਅਸੀਂ ਦੁਨਿਆਵੀ ਜੀ ਹਾਂ, ਠੀਕ ਹੈ ਜੀ। ਇਹ ਜਿਹੜੀਆਂ ਵਜ਼ੀਰੀਆਂ ਵਜ਼ੂਰੀਆਂ ਹੈ, ਉਹ ਕੋਈ ਸਾਡੀ ਲਿਆਕਤ ਨਹੀਂ, ਉਹ ਵੀ ਗੁਰੂ ਦੀ ਬਖਸ਼ਿਸ਼ ਨਾਲ ਹੀ ਸਾਨੂੰ ਮਿਲਦੀ ਔਰ ਅਸੀਂ ਖਿਨ ਖਿਨ ਭੁੱਲਣਹਾਰ ਹਾਂ, ਨਿਮਾਣੇ ਹਾਂ, ਨਾਚੀਜ਼ ਹਾਂ, ਗੁਨੇਗਾਰ ਹਾਂ, ਨੂਨ ਹਰਾਮੀ ਹਾਂ। ਔਰ ਦਾਸ ਸ੍ਰੀ ਅਕਾਲ ਤਖਤ ਸਾਹਿਬ ਨੂੰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪ ਦੀ ਬੇਨਤੀ ਫਰਿਆਦ ਰੱਖਤੀ ਹੈ, ਕੋਈ ਦਲੀਲ ਨਹੀਂ, ਠੀਕ ਹੈ ਜੀ, ਕਿਉਂਕਿ ਗੁਰੂ ਸਾਹਿਬ ਜਾਨੀ ਜਾਨ, ਸੱਚੇ ਪਾਤਸ਼ਾਹ ਸਮਰੱਥ ਨੇ ਔਰ ਸੱਚੇ ਪਾਤਸ਼ਾਹ ਦੇ ਤਖਤ ਤੋਂ, ਸੱਚੇ ਪਾਤਸ਼ਾਹ ਜੀ ਦੇ, ਮੈਂ ਤਾਂ ਦਾਸ ਤਾਂ ਸੱਚੇ ਪਾਤਸ਼ਾਹ ਨੂੰ ਹੀ ਵੇਖਦਾ ਜੀ। ਸੱਚੇ ਪਾਤਸ਼ਾਹ ਦਾ ਜੋ ਹੁਕਮ ਆਦੇਸ਼ ਹੋਊਗਾ, ਸਿਰ ਮੱਥੇ ਪ੍ਰਵਾਨ ਹੋਊਗਾ। ਔਰ ਗੁਰੂ ਘਰ ਦਾ ਗੋਲਾ ਹੋਣ ਦੇ ਨਾਤੇ, ਝਾੜੂ ਬਰਦਾਰ ਹੋਣ ਦੇ ਨਾਤੇ, ਗੁਰੂ ਘਰ ਦਾ ਸਭ ਤੋਂ ਨਿਮਾਣਾ ਨਾਚੀਜ਼ ਸੇਵਕ ਹੋਣ ਦੇ ਨਾਤੇ ਦਾਸ ਹਰ ਹੁਕਮ ਸਿਰ ਮੱਥੇ ਪ੍ਰਵਾਨ ਕਰਦਾ ਜੀ। ਇਹੀ ਦਾਸ ਦਾ ਸਪਸ਼ਟੀਕਰਨ ਹੈ, ਇਹੀ ਦਾਸ ਦੀ ਅਰਜ਼ੋਈ ਹੈ, ਇਹੀ ਦਾਸ ਦੀ ਬੇਨਤੀ ਹੈ।
ਸੋਮ ਪ੍ਰਕਾਸ਼ ਜੀ ਨੇ ਕਿਹਾ
ਹੋਰ ਕੋਈ ਗੱਲ ਨਹੀਂ। ਹਾਂਜੀ।
ਪੰਜਾਬ 'ਚ ਦੁਬਾਰਾ ਸਟੈਂਡ ਹੋਏ ਸੋਮ ਪ੍ਰਕਾਸ਼ ਜੀ ਕੱਲ੍ਹ।
ਨਹੀਂ, ਦੇਖੋ ਅੱਜ ਜੀ ਤੁਸੀਂ ਸ਼ਾਇਦ, ਤੁਸੀਂ ਤਾਂ ਰੋਜ਼ ਆਉਂਦੇ ਹੋ ਨਾ ਜੀ, ਇਸ ਲਈ ਤੁਸੀਂ ਤਾਂ ਸ਼ਾਇਦ ਰੱਬ ਦੇ ਨੇੜੇ ਹੋ। ਦਾਸ ਭੁੱਲਣਹਾਰ ਨਾਚੀਜ਼ ਇਨਸਾਨ ਹੈ, ਗੁਰੂ ਦੇ ਦਰ ਤੇ ਆਇਆ ਔਰ ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਰਸਣ ਵਾਸਤੇ ਆਇਆ। ਇਸ ਲਈ ਮੈਂ ਕੋਈ ਦਲੀਲ ਸਿਆਸੀ ਗੱਲ ਨਹੀਂ ਕਰਨੀ। ਮੇਰੇ ਨਾਲ ਸਿਆਸੀ ਗੱਲ ਕਰਨੀ ਹੈ, ਬਾਹਰ ਕਰ ਲਿਓ, ਮੈਂ ਉਹ ਸਿਆਸੀ ਗੱਲ ਬਾਹਰ ਕਰਾਂਗਾ।
ਆਪਾਂ ਦੇਖਾਂਗੇ ਕਿ ਆਪ ਖੁਦ ਪਹਿਲੇ ਖਿਮਾ ਜਾਚਨਾ ਪੱਤਰ ਸੌਂਪੇ, ਜਦੋਂ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਵੱਲੋਂ ਮੰਗਿਆ ਗਿਆ, ਆਪ ਪੇਸ਼ ਨਹੀਂ ਹੋਏ ਬਾਗੀ ਧੜੇ ਦੇ।
ਹਾਂਜੀ।
ਬਾਗੀ ਧੜੇ ਵੱਲੋਂ ਹੁਣ ਤੱਕ ਕੋਈ ਪੇਸ਼ ਨਹੀਂ ਹੋਏ। ਪਹਿਲਾਂ ਇੱਕ 8 22 ਲਿਆ ਜਾਵੇ ਔਰ ਅਕਾਲ ਤਖਤ ਸਾਹਿਬ ਉੱਤੇ ਦਬਾਅ ਬਣਾਇਆ ਜਾ ਰਿਹਾ ਕਿ ਫੈਸਲਾ ਠੋਸ ਲੈਣਗੇ ਕਰਨ, ਅਕਾਲ ਤਖਤ ਸਾਹਿਬ ਨੂੰ ਨਸੀਹਤ ਦਿੱਤੀ ਜਾਵੇ।
ਬਾਗੀ ਧੜੇ ਵੱਲੋਂ ਦਿੱਤਾ ਗਿਆ ਸੀ, ਉਹਨਾਂ ਵਿੱਚ ਕੋਈ ਪੇਸ਼ ਨਹੀਂ ਹੋਇਆ।
ਦੇਖੋ, ਮੈਂ ਕੋਈ ਗੱਲ ਕਿਸੇ ਦੇ ਬਾਰੇ ਕੋਈ ਟਿੱਪਣੀ ਕਰਨੀ ਨਹੀਂ। ਤੁਸੀਂ ਆਪ ਹੀ ਜਦ ਉਹਨਾਂ ਨੂੰ ਬਾਗੀ ਬਾਗੀ ਕਹੀ ਜਾਂਦੇ ਹੋ, ਹੁਣ ਉਹ ਸਾਰੇ ਪਾਸਿਓਂ ਬਾਗੀ ਨਾ ਨਾ ਹੋਣ ਤੇ ਆਪ ਦੀ ਜੋ ਹਾਂ, ਤੁਸੀਂ ਆਪ ਇਹ ਗੁਰੂ ਤੁਹਾਡੇ ਤੋਂ ਸਹੀ ਕਹਾਉਂਦਾ, ਗੁਰੂ ਸਹੀ ਕਹਾਉਂਦਾ, ਤੁਹਾਡੇ ਤੋਂ ਗੁਰੂ ਕਹਾਉਂਦਾ।
Majithia ਸਾਹਿਬ, ਇਹ ਬਾਗੀ ਧੜਾ, ਇਹ ਬਾਗੀ ਧੜਾ ਸਾਹਿਬ, ਵਿਕਰਮ ਸਿੰਘ, ਇਹ Majithia ਸਾਹਿਬ, ਉਹ ਬਾਗੀ ਧੜਾ ਉਹੀ ਆ ਜਿਹੜਾ ਕਿ ਉਸ ਟਾਈਮ ਬੰਦ ਕਮਰਿਆਂ ਦੇ ਵਿੱਚ ਜਿਹੜਾ ਕਿ ਪੂਰੇ ਇਸ ਸਵਾਲ ਜਵਾਬ ਕਰਦਾ ਸੀ।
ਫੋਟੋ ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਤੇ ਹੁਣ ਇਹ ਇੱਕੋ ਬੰਦੇ ਤੋਂ ਥੋਪੀ ਜਾ ਰਹੇ ਸਭ ਕੁਝ।
ਵਾਹਿਗੁਰੂ।
ਚਲੋ।
ਸਰ, ਇੱਕ ਮਿੰਟ ਸਰ, ਕਿੰਨੇ ਬਾਦਲ ਦੀ
ਥੱਲੇ ਕਰੋ ਯਾਰ।
ਕੀ ਕਰਦੇ ਸਰ?
ਅਖੀਰਲੀ ਬੇਨਤੀ ਮੈਂ ਤੁਹਾਨੂੰ ਕਰ ਦਿਆਂ,
ਥੱਲੇ ਕਰੋ ਯਾਰ।
ਔਰ ਕਿਉਂਕਿ ਤੁਸੀਂ ਉਹਨਾਂ ਨੂੰ ਬਾਗੀ ਕਹਿੰਦੇ ਹੋ, ਰੱਬ ਹੀ ਕਹਾਉਂਦਾ ਤੁਹਾਡੇ ਮੂੰਹ ਤੋਂ ਬਾਗੀ। ਮੈਂ ਇੱਕ ਬੇਨਤੀ ਕਰ ਦਿਆਂ ਕਿ ਗੁਰੂ ਕੋਲ, ਗੁਰੂ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਦਰ ਤੇ ਆਉਣਾ, ਐਵੇਂ ਸਿਆਣਪਾਂ ਸਿਊਣਪਾਂ ਨਾ ਕਰਿਓ, ਢਹਿ ਪਿਓ, ਢਹਿ ਢੇਰੀ ਹੋ ਜਿਓ। ਐਵੇਂ ਕੋਈ ਚੁਸਤ ਚਲਾਕੀਆਂ ਇਸ ਦਰ ਨਾਲ ਕਰੂਗਾ ਤੇ ਵੱਡਾ ਜੋ ਫਿਰ ਗੁਰੂ ਸਾਹਿਬ ਹੀ ਉਸ ਗੱਲ ਦਾ ਫੈਸਲਾ ਕਰਨਗੇ। ਇਸ ਲਈ ਮੈਨੂੰ ਕਿਸੇ ਦੇ ਬਾਰੇ ਮੈਂ ਨਹੀਂ ਬੋਲ ਸਕਦਾ ਜੀ। ਮੈਂ ਤਾਂ ਵੱਡਾ ਗੁਨੇਗਾਰ ਨੂਨ ਹਰਾਮੀ ਜੀਵ ਹਾਂ ਜੀ। ਇਸ ਦਰ ਦਾ ਗੋਲਾ ਝਾੜੂ ਬਰਦਾਰ ਹਾਂ, ਮਹਾ ਮਾੜੇ ਤੋਂ ਮਾੜਾ ਸੇਵਕ ਹਾਂ ਔਰ ਗੁਰੂ ਸਾਹਿਬ ਦੇ ਚਰਨ ਪਰਸਨ ਵਾਸਤੇ ਆਇਆ। ਗੁਰੂ ਸਮਰੱਥ ਨੇ, ਗੁਰੂ ਸਾਹਿਬ ਕਿਰਪਾ ਜ਼ਰੂਰ ਕਰਨਗੇ। ਦਾਸ ਦੀ ਅਰਦਾਸ ਬੇਨਤੀ ਅਰਜ਼ੋਈ।
ਹਰਸਿਮਰਤ ਬਾਦਲ ਜੀ ਨੂੰ ਗਿੱਦੜਬਾਹਾ ਦਾ ਇੰਚਾਰਜ ਲਾਇਆ, ਕੀ ਕਹਿਣਾ ਚਾਹੁੰਦੇ ਹੋ?
ਇੰਚਾਰਜ ਲਾ ਦਿੱਤਾ ਗਿਆ ਜੀ।
ਮੈਂ ਬੇਨਤੀ ਕਰ, ਤੁਸੀਂ ਕਿਉਂ ਐਵੇਂ ਬੇਨਤੀ ਤੁਹਾਨੂੰ ਸਾਰਿਆਂ ਨੂੰ ਹੈ, ਨਾ ਲਓ ਸਵਾਦ ਮੇਰੀ, ਉਹ ਸੁਣ ਤਾਂ ਲਓ ਯਾਰ। ਹਾਂ, ਦੱਸੋ ਸਵਾਲ ਲਾ ਤੁਸੀਂ ਕਿਹੜਾ?
ਸੋ ਜਿਵੇਂ ਚਾਰ ਸਾਬਕਾ ਮੰਤਰੀ Sukhbir Badal ਦਾ ਕਿਵੇਂ ਰਚਨਾ ਪੱਤਰ ਨੂੰ ਆਪਣਾ ਸਪਸ਼ਟੀਕਰਨ ਬਣਾ ਕੇ ਦੇ ਕੇ ਗਏ ਨੇ, ਤੁਸੀਂ ਵੀ ਉਸੇ ਆਧਾਰ ਤੇ ਸਪਸ਼ਟੀਕਰਨ ਦੇ ਕੇ ਗਏ, ਤੁਹਾਨੂੰ ਕਿਵੇਂ ਦੇਖਿਆ?
ਭਾਜੀ, ਮੈਂ ਇੱਕ ਬੇਨਤੀ ਕਰਦੇ ਹਾਂ ਜੀ, ਤੁਸੀਂ ਕੇਸ ਦਰ ਤੇ ਆਏ ਹੋ, ਤੁਸੀਂ ਮੈਂ ਗੁੱਸਾ ਨਾ ਕਰ ਜਿਓ ਕੋਈ, ਨਾ ਮੈਨੂੰ ਮਿਸਅੰਡਰਸਟੈਂਡ ਕਰ ਲਿਓ। ਸ੍ਰੀ ਅਕਾਲ ਤਖਤ ਸਾਹਿਬ ਤੇ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ। ਮੈਂ ਦਾਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਗੁਰੂ ਸਾਹਿਬ ਦੇ ਚਰਨ ਪਰਸੇ ਆ ਔਰ ਮੈਂ ਆਪਣੀ ਭਾਵਨਾ ਤਾਂ ਦੱਸ ਸਕਦਾ, ਕਿਸੇ ਦੀ ਕਿੰਨੀ ਆਸਥਾ ਹੈ ਉਹਦੇ ਬਾਰੇ ਦਾਸ ਕੀ ਕਹਿ ਸਕਦਾ। ਮਗਰ ਮੇਰੀ ਸਭ ਨੂੰ ਬੇਨਤੀ ਹੋਊਗੀ ਕਿ ਸਿਆਣਪਾ ਘਰੇ ਛੱਡ ਕੇ ਆਇਓ।
ਢਹਿ ਕੇ ਆਇਓ, ਢੇਰੀ ਹੋ ਕੇ ਆਇਓ, ਗੁਰੂ ਸਾਹਿਬ ਜਾਨੀ ਜਾਣ ਨੇ। ਇੱਥੇ ਤੇ ਵੱਧ ਦਿਮਾਗ ਲੜਾਇਆ ਤੇ ਸਿਆਣਪਾਂ ਲੜਾਈਆਂ ਤੇ ਫਿਰ ਮਾਲਕ ਸਮਰੱਥ ਨੇ। ਇਸ ਲਈ ਦਾਸ ਦੀ ਕੋਈ ਅਪੀਲ ਨਹੀਂ। ਅਸੀਂ ਤਾਂ ਹੈ ਹੀ ਗੁਰੂ ਘਰ ਦੇ ਨਿਮਾਣੇ ਜੇ ਸੇਵਕ, ਨਾਚੀਜ਼ ਇਨਸਾਨ, ਗੁਰੂ ਘਰ ਦੇ ਗੋਲੇ, ਗੁਰੂ ਘਰ ਦੇ ਕੂਕਰ। ਇਸ ਲਈ ਮੈਨੂੰ ਐਵੇਂ ਤੁਸੀਂ ਪੁੱਛੀ ਜਾਂਦੇ ਹੋ, ਮੈਂ ਤਾਂ ਆਪਦੀ ਗੱਲ ਕਰ ਸਕਦਾ। ਜਿਹੜੇ ਸਿਆਣਪਾਂ ਲਾਉਂਦੇ ਮੈਂ ਤਾਂ ਉਹਨਾਂ ਨੂੰ ਬੇਨਤੀ ਕਰ ਸਕਦਾ, ਮੰਨਣੀ ਨਾ ਮੰਨਣੀ, ਸੀਗੇ ਨਹੀਂ ਸੀਗੇ, ਮਾਲਕ ਤਾਂ ਜਾਣਦਾ ਹੀ ਹੈ ਨਾ ਜੀ, ਮਾਲਕ ਤਾਂ ਲੁਕੋ ਲੈਣਗੇ। ਇਹ ਤਾਂ ਉਹ ਐਕਸਰੇ ਮਸ਼ੀਨਾਂ ਨੇ ਜਿਹੜੀਆਂ ਦੁਨੀਆ 'ਚ ਕਦੇ ਬਣੀਆਂ ਨਹੀਂ, ਤੇ ਕਾਹਦੇ ਚੱਕਰਾਂ 'ਚ ਤੁਸੀਂ ਐਵੇਂ ਦੁਨਿਆਵੀ ਖੇਡ 'ਚ ਪਏ ਹੋ?